ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਣਸ ਖਾਣੇ ਕਰੇ ਨਵਾਜ, ਛੁਰੀ ਬਗਾਇਨ ਤਿਨ ਗਲ ਤਾਗ। ਤਿਨ ਘਰ ਬ੍ਰਾਹਮਣ ਪੂਜੇ ਨਾਗ, ਉਨਾ ਵੀ ਆਵੇ ਓਈ ਸਾਗ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲੇ ਕਰੇ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਾ ਭਰਪੂਰ। ਮੱਥੇ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਨੀਲ ਬਸਤ ਪਹਿਰ ਹੋਵੇ ਪਰਵਾਣ, ਮਲੇਛ ਤਾਨ ਲੈ ਪੂਜੇ ਪ੍ਰਾਣ। ਅਭਾਖਿਆ ਕਾ ਕੂਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨ ਜਾਣਾ। ਦੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ। ਮਤ ਪਿੱਟੇ ਵੇ ਮਤ ਪਿੱਟੇ, ਇਹ ਅੰਨ ਅਸਾਡਾ ਫਿੱਟੇ। ਤਨ ਫਿੱਟੇ ਫੇੜ ਕਰੇਨ, ਮਨ ਜੂਠੇ ਚੂਲੀ ਭਰੇਨ। ਕਹੋ ਨਾਨਕ ਸੱਚ ਧਿਆਈਏ, ਸੱਚ ਹੋਵੇ ਤਾਂ ਸੱਚ ਪਾਈਏ। ਕਹੋ ਨਾਨਕ ਸੱਚ ਧਿਆਈਏ, ਸੱਚ ਹੋਵੇ ਤਾਂ ਸੱਚ ਪਾਈਏ। ਇਹ ਸ਼ਬਦ ਆਸਾ ਦੀ ਵਾਰ ਦੇ ਵਿੱਚ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਸ਼ਬਦ, ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 471 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਸੱਚ ਹੋਵੇ ਤਾਂ ਸੱਚ ਪਾਈਏ। ਇੱਥੇ ਪਖੰਡ ਦੇ ਬਾਰੇ 'ਚ ਸਤਿਗੁਰੂ ਸਮਝਾ ਰਹੇ ਸ਼ਬਦ ਦੇ ਵਿੱਚ, ਕਹਿੰਦੇ ਕਾਜ਼ੀਆਂ ਨੇ ਵੀ ਤੇ ਪੰਡਤਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਹੋਈ, ਪਖੰਡ ਦੀ ਨਿੰਦਿਆ ਕਰ ਰਹੇ ਹੈ, ਸਿੱਖਿਆ ਦੇ ਰਹੇ ਹੈ ਕਿ ਪਖੰਡ ਤਿਆਗੋ, ਕਿਉਂਕਿ ਜੇਕਰ ਅਸੀਂ ਪਖੰਡ ਕਰ ਰਹੇ ਹਾਂ, ਮਨ ਸਾਡਾ ਕੁਝ ਹੋਰ ਹੈ, ਕਰਮ ਅਸੀਂ ਕਰਕੇ ਦਿਖਾ ਰਹੇ ਹਾਂ, ਪਰ ਹਿਰਦੇ ਵਿੱਚ ਰਾਮ ਨਹੀਂ ਹੈ, ਪਰਮਾਤਮਾ ਦਾ ਨਾਮ ਨਹੀਂ ਹੈ, ਤਾਂ ਫਿਰ ਅਸੀਂ ਕਰਮ ਕਿਹੜਾ ਕਰ ਰਹੇ ਹਾਂ? ਫਿਰ ਤਾਂ ਧੋਖਾ ਦੇ ਰਹੇ ਦੁਨੀਆ ਨੂੰ ਲਾਲਚ ਦੀ ਖਾਤਰ। ਕਿਉਂਕਿ ਉਹਨਾਂ ਨੇ ਉਸ ਵੇਲੇ ਜੋ ਤੁਰਕ ਸਨ, ਜਿਨ੍ਹਾਂ ਦਾ ਰਾਜ ਸੀ, ਉਹਨਾਂ ਦੇ ਰਾਜ ਨੂੰ ਕਬੂਲਦੇ ਹੋਏ ਉਹ ਕਹਿੰਦੇ ਬ੍ਰਾਹਮਣ ਨੇ ਵੀ, ਖੱਤਰੀ ਨੇ ਵੀ ਉਹਨੂੰ ਕਬੂਲ ਕਰ ਲਿਆ, ਉਹੋ ਜਿਹੇ ਬਸਤਰ ਪਾ ਲਏ, ਉਹੋ ਜਿਹੇ ਕਰਮ ਕਰਨ ਲੱਗ ਪਏ। ਸਿਰਫ ਕਿਸ ਦੀ ਖਾਤਰ? ਪੈਸੇ ਦੀ ਖਾਤਰ, ਖਾਣ ਦੀ ਖਾਤਰ ਧਰਮ ਛੱਡ ਦਿੱਤਾ, ਆਪਣੇ ਧਰਮ ਤੋਂ ਪਿੱਛੇ ਹਟ ਗਏ। ਇਸ ਕਰਕੇ ਉਹਨਾਂ ਨੇ ਉਸ ਵੇਲੇ ਦੇ ਧਾਰਮਿਕ ਆਗੂਆਂ ਦੇ ਉੱਤੇ ਚੋਟ ਮਾਰੀ ਹੈ। ਉਹਨਾਂ ਨੇ ਇਹੋ ਜਿਹਾ ਚੋਟ ਮਾਰੀ ਕਿ ਕਹਿੰਦੇ ਜਿਹੜਾ ਦੂਜੇ ਦੀ ਰੱਤ ਪੀਂਦਾ ਉਹ ਕਾਹਦੀ ਨਮਾਜ਼ ਪੜ੍ਹਦਾ ਹੈ? ਮਾਣਸ ਖਾਣੇ ਕਰੇ ਨਵਾਜ਼, ਛੁਰੀ ਬਗਾਇਨ ਤਿਨ ਗਲ ਤਾਗ। ਕਹਿੰਦੇ ਬੰਦੇ ਦਾ ਖੂਨ ਪੀ ਰਹੇ, ਪਰ ਪੜ੍ਹ ਨਮਾਜ਼ ਰਹੇ, ਕਾਜੀ ਬਣੇ ਹੋਏ ਹੈ, ਉੱਚੀ ਉੱਚੀ ਨਮਾਜ਼ ਪੜ੍ਹ ਕੇ ਮਸਜਿਦ ਦੇ ਵਿੱਚ ਜਾ ਕੇ ਬਾਂਗਾ ਦੇ ਰਹੇ। ਤੇ ਜਿਨ੍ਹਾਂ ਨੇ ਜਨੇਊ ਪਾਇਆ ਹੋਇਆ, ਉਹਨਾਂ ਨੇ ਵੀ ਮਾਣਸ ਦਾ ਖੂਨ ਪੀਣ ਲਈ ਹੱਥ 'ਚ ਛੁਰੀ ਫੜੀ ਹੋਈ ਹੈ, ਉਹ ਵੀ ਕਸਰ ਨਹੀਂ ਛੱਡ ਰਹੇ ਕੋਈ। ਤਾਂ ਦੋ ਹੀ ਉਸ ਵੇਲੇ ਫਿਰਕੇ ਜਿਹੜੇ ਸੀਗੇ, ਜਿਨ੍ਹਾਂ ਦਾ ਵਿਰੋਧ ਜਿਹੜਾ ਭਗਤੀ ਲਹਿਰ ਨੇ ਡਟ ਕੇ ਕੀਤਾ ਕਿ ਤੁਸੀਂ ਧਰਮ ਦੇ ਠੇਕੇਦਾਰ ਕੀ ਕਰ ਰਹੇ ਹੋ, ਤੁਹਾਡੇ ਵਿੱਚ ਕੋਈ ਕੋਮਲਤਾ ਨਹੀਂ ਹੈ, ਕੋਈ ਦਿਆਲਤਾ ਨਹੀਂ ਹੈ, ਤੇ ਸੱਚ ਕਿੱਥੋਂ ਤੁਹਾਨੂੰ ਪਤਾ ਲੱਗ ਜਾਊ? ਕਿਉਂਕਿ ਕੋਮਲਤਾ ਤੇ ਦਿਆਲਤਾ ਸੰਤ ਦਾ ਇੱਕ ਗੁਣ ਹੈ, ਬਹੁਤ ਵੱਡਾ ਗੁਣ ਹੈ। ਇਸੇ ਕਰਕੇ ਮਾਝ ਮਹੱਲੇ ਪਹਿਲੇ ਦੇ ਵਿੱਚ ਸਤਿਗੁਰੂ ਕਹਿ ਰਹੇ ਹੈ ਕਿ ਜਿਹੜੇ ਮਾਨਸ ਦੀ ਰਤ ਪੀਂਦੇ ਹੈ ਉਹਨਾਂ ਦਾ ਕੀ ਹਾਲ ਹੋਣਾ। ਜੋ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸ ਤਿਨ ਕਿਉ ਨਿਰਮਲ ਚੀਤ। ਕਹਿੰਦੇ ਜੇਕਰ ਕੱਪੜੇ ਨੂੰ ਖੂਨ ਲੱਗ ਗਿਆ ਤਾਂ ਕਹਿੰਦਾ ਵੀ ਮੇਰੇ ਕੱਪੜੇ ਮੈਲੇ ਹੋ ਗਏ, ਇਹ ਤਾਂ ਮੇਰਾ ਜਾਮਾ ਜਿਹੜਾ ਮੈਲਾ ਲੱਗਣ ਲੱਗ ਪਿਆ, ਪਲੀਤ ਹੋ ਗਿਆ। ਪਰ ਜਦੋਂ ਕਹਿੰਦੇ ਤੂੰ ਲੋਕਾਂ ਦਾ ਖੂਨ ਪੀ ਰਿਹਾ, ਤਾਂ ਫਿਰ ਤੇਰਾ ਚਿੱਤ ਜਿਹੜਾ ਉਸ ਕਿਤੇ ਪਰਮਾਤਮਾ ਦੇ ਨਾਲ ਲੱਗਾ ਹੋਇਆ, ਤੇਰਾ ਚਿੱਤ ਤਾਂ ਨਿਰਮਲ ਹੋ ਹੀ ਨਹੀਂ ਸਕਦਾ। ਜੇਕਰ ਗਰੀਬਾਂ ਦਾ ਖੂਨ ਪੀਂਦੇ ਜਿਹੜੇ ਲੋਕ ਉਹਨਾਂ ਨੂੰ ਕਬੂਲਦੇ ਤਾਂ ਸਤਿਗੁਰੂ ਭਾਗੋ ਦੇ ਘਰ ਨਾ ਜਾਂਦੇ। ਮਲਕ ਭਾਗੋ ਦੇ ਪੂੜੇ ਇਸੇ ਕਰਕੇ ਠੁਕਰਾਏ ਕਿ ਤੂੰ ਤਾਂ ਮਾਨਸ ਦਾ ਖੂਨ ਪੀ ਰਿਹਾ, ਤੇਰੇ ਘਰ ਕਾਹਦੇ ਲਈ ਆਉਣਾ। ਲਾਲੋ ਕਿਰਤੀ ਕਿਸਾਨ ਦੇ ਘਰ ਗਏ, ਮਲਕ ਭਾਗੋ ਨੂੰ ਛੱਡ ਦਿੱਤਾ। ਚੋਟ ਮਾਰੀ ਉਸ ਵੇਲੇ ਵੀ ਜਿਹੜੇ ਅਮੀਰ ਲੋਕ ਗਰੀਬਾਂ ਦਾ ਖੂਨ ਪੀਂਦੇ ਸੀ। ਇਹੋ ਹੀ ਗੱਲ ਸ਼ਬਦ ਦੇ ਵਿੱਚ ਕਹਿ ਰਹੇ ਹੋ, ਜੋ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਣੇ ਮਾਨਸਾ ਤਿੰਨ ਕਿਉ ਨਿਰਮਲ ਚੀਤ। ਉਹਨਾਂ ਦਾ ਕਹਿੰਦੇ ਚਿੱਤ ਕਿੱਦਾਂ ਪਵਿੱਤਰ ਹੋ ਸਕਦਾ? ਹੋ ਹੀ ਨਹੀਂ ਸਕਦਾ। ਪਹਿਲੇ ਪਾਤਸ਼ਾਹ ਸਮਝਾ ਰਹੇ ਹੈ। ਇਸ ਕਰਕੇ ਇਹ ਦੋਨੇ ਜਿਹੜੀਆਂ ਕੌਮਾਂ ਸੀ, ਇਹਨਾਂ ਦਾ ਸਮਾਜ ਤੇ ਬੜਾ ਮਾੜਾ ਪ੍ਰਭਾਵ ਪਿਆ। ਧਰਮ ਦੇ ਠੇਕੇਦਾਰ ਜਿਹੜੇ ਲੋਕਾਂ ਦੇ ਨਾਲ ਧੱਕਾ ਕਰਨ ਲੱਗ ਪਏ, ਪੜ੍ਹਨੀ ਨਵਾਜ਼ ਔਰ ਲੋਕਾਂ ਦੇ ਨਾਲ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਨਾ, ਰਾਜਿਆਂ ਦੇ ਨਾਲ ਮਿਲ ਕੇ ਜਿਹੜੇ ਲੋਕ ਨਿਆਂ ਲਈ ਆਉਂਦੇ ਸੀ ਉਹਨਾਂ ਦੇ ਵਿਰੁੱਧ ਫੈਸਲੇ ਦੇਣੇ। ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਉਨ ਵੀ ਆਵੇ ਉਹੀ ਸਾਧ। ਕਹਿੰਦੇ ਜਿਹੜੇ ਜਾ ਕੇ ਤੁਰਕਾਂ ਦੇ ਨੌਕਰੀ ਚਾਕਰੀ ਕਰਦੇ ਸੀ, ਉਹਨਾਂ ਦੇ ਘਰ ਜਾ ਕੇ ਸੰਖ ਵਜਾਉਣ ਲੱਗ ਪਏ ਬ੍ਰਾਹਮਣ, ਉਹਨਾਂ ਨੂੰ ਵੀ ਉਹ ਸਵਾਦ ਆਉਣ ਲੱਗ ਪਿਆ। ਉਹਨਾਂ ਨੇ ਵੀ ਦੇਖਿਆ ਨਹੀਂ ਕਿ ਲੋਕਾਂ ਨਾਲ ਧੱਕਾ ਕਰ ਰਹੇ ਹੈ। ਜੇਕਰ ਇਹੋ ਲੋਕਾਂ ਨਾਲ ਧੱਕਾ ਕਰਦੇ ਹੈ ਤੇ ਫਿਰ ਬ੍ਰਾਹਮਣ ਦਾ ਧਰਮ ਤਾਂ ਬ੍ਰਹਮ ਨੂੰ ਪਛਾਣਨਾ ਹੈ। ਜੇ ਉਹਨੂੰ ਬ੍ਰਹਮ ਨੂੰ ਨਹੀਂ ਪਛਾਣਿਆ ਤੇ ਬ੍ਰਾਹਮਣ ਕਹਾ ਹੀ ਨਹੀਂ ਸਕਦਾ, ਕਿਉਂਕਿ ਇੱਥੇ ਜਾਤਾਂ ਦਾ ਚੱਕਰ ਨਹੀਂ ਗਾ, ਇੱਥੇ ਚੱਕਰ ਹੈ ਉਸ ਪਰਮਾਤਮਾ ਨੂੰ, ਸੱਚ ਨੂੰ ਪਛਾਣਨ ਦਾ। ਪਰ ਜੇਕਰ ਜਿਹੜੇ ਮਲੇਛ ਖਾਂਦੇ ਹੈ ਉਹਨਾਂ ਦੇ ਘਰ ਹੀ ਚਲੇ ਗਏ, ਉੱਥੇ ਜਾ ਕੇ ਸੰਖ ਪੂਰ ਰਹੇ ਹੈ, ਤਾਂ ਫਿਰ ਕਾਹਦਾ ਰਹਿ ਗਿਆ ਬ੍ਰਾਹਮਣ? ਕੂੜੀ ਰਾਸ ਕੂੜਾ ਵਪਾਰ, ਕੂੜ ਬੋਲੇ ਕਰੇ ਆਹਾਰ। ਕਹਿੰਦੇ ਜਿਹੜਾ ਧਨ ਹੈ ਤੇ ਕੂੜ ਦਾ ਹੀ ਵਪਾਰ ਹੈ, ਕੂੜ ਦਾ ਹੀ ਧਨ ਹੈ, ਤੇ ਝੂਠ ਹੀ ਬੋਲਦੇ ਹੈ ਤੇ ਝੂਠ ਹੀ ਫੇਰ ਜਿਹੜਾ ਖਾਣਾ ਹੈ ਉਹਦਾ ਆਹਾਰ ਬਣ ਰਿਹਾ।
ਉਹ ਖਾਣਾ ਬਣ ਰਿਹਾ, ਜੋ ਲੈ ਰਹੇ ਉਹਦਾ ਕੀ ਬਣੂਗਾ, ਜਦ ਕੂੜ ਦਾ ਹੀ ਵਪਾਰ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜੈਸਾ ਅੰਨ ਤੈਸਾ ਤਨ। ਜਿੱਦਾਂ ਦਾ ਤੁਸੀਂ ਅੰਨ ਖਾਧਾ ਹੈ, ਉਦਾਂ ਦਾ ਹੀ ਤੁਹਾਡਾ ਤਨ ਬਣਨਾ, ਉਦਾਂ ਦਾ ਹੀ ਮਨ ਵਿੱਚ ਬਣਨਾ। ਜੇਕਰ ਕੂੜ ਦੇ ਨਾਲ ਕੂੜ ਕਮਾ ਕੇ, ਜ਼ੁਲਮ ਕਰਕੇ, ਪਾਪ ਕਰਕੇ ਉਹਦਾ ਖਾਣਾ ਖਾ ਰਹੇ ਉਸ ਲਿਆ ਕੇ ਰਾਸ ਨੂੰ, ਤੇ ਫਿਰ ਤੁਸੀਂ ਕਹੋ ਕਿ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਟਿਕ ਜਾਊਗਾ, ਕਦੇ ਵੀ ਨਹੀਂ ਟਿਕ ਸਕਦਾ। ਕਿਉਂਕਿ ਪਰਮਾਤਮਾ ਨੂੰ ਜਪਣਾ ਹੈ, ਸਿਮਰਨ ਕਰਨਾ ਹੈ। ਕਹਿੰਦੇ ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਕੂੜ ਹੀ ਕੂੜ ਹੋ ਗਿਆ ਕਹਿੰਦੇ, ਕਿਉਂਕਿ ਜਿਹੜੇ ਧਰਮ ਦੇ ਠੇਕੇਦਾਰ ਹੈ ਉਹਨਾਂ ਨੇ ਆਪਣਾ ਲੱਜਾ ਲਾਹ ਲਈ, ਉਹਨਾਂ ਦੇ ਵਿੱਚ ਕੋਈ ਰਿਹਾ ਹੀ ਨਹੀਂ। ਜਿਹੜੇ ਗਊ ਨੂੰ ਮੰਨਦੇ ਹੈ ਉਹਦੇ ਤੇ ਉਹ ਟੈਕਸ ਲਾਉਣ ਲੱਗ ਪਏ, ਮਸੂਲ ਲਾਉਣ ਲੱਗ ਪਏ। ਜਿਸ ਗਊ ਦਾ ਗੋਹੇ ਨੂੰ ਪਵਿੱਤਰ ਲਿਆ ਕੇ ਚੌਕਾ ਪੂਰਦੇ ਹੈ, ਉਸੇ ਗਊ ਦਾ ਟੈਕਸ ਲਾ ਰਹੇ ਉਸ ਤੇ। ਤੇ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਪਖੰਡ ਛੱਡ, ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਇੱਥੇ ਤਾਂ ਕੋਈ ਲੱਜਾ ਹੀ ਨਹੀਂ ਰਹੀ। ਧਰਮ ਦੇ ਠੇਕੇਦਾਰ ਜਿਹੜੇ ਉਹ ਪਖੰਡ ਕਰਨ ਲੱਗ ਪਏ। ਇਸੇ ਕਰਕੇ ਉਹਨਾਂ ਨੇ ਆਸਾ ਮਹਲਾ ਪਹਿਲਾ ਦੇ ਵਿੱਚ ਪਹਿਲੇ ਪਾਤਸ਼ਾਹ ਕਹਿ ਰਹੇ, ਛੋਡੀ ਲੈ ਪਖੰਡਾ ਨਾਮ ਲਈਏ ਜਾਹੇ ਤਰੰਦਾ। ਜੇਕਰ ਤੂੰ ਨਾਮ ਜਪੇਗਾ, ਪਖੰਡ ਛੱਡ ਦੇਵੇਂਗਾ, ਫਿਰ ਤਰ ਸਕਦਾ। ਨਹੀਂ ਤਾਂ ਤੂੰ ਇਹੋ ਭੇਸ ਬਣਾ ਕੇ ਕਿ ਮੈਂ ਨਮਾਜ਼ ਪੜ੍ਹਦਾ, ਮੈਂ ਜਨੇਊ ਪਾਉਂਦਾ, ਮੈਂ ਕਰਮ ਕਾਂਡ ਇਹੋ ਜਿਹਾ ਕਰ ਰਿਹਾ, ਮੈਂ ਚੁੱਲ੍ਹਾ ਚੌਂਕਾ ਪੂਜ ਰਿਹਾ, ਗਊ ਦੀ ਸੇਵਾ ਕਰ ਰਿਹਾ, ਇਹ ਕਰਮ ਕਾਂਡਾਂ ਦੇ ਨਾਲ ਕੁਛ ਨਹੀਂ ਬਣਨਾ। ਇਸੇ ਕਰਕੇ ਉਹਨਾਂ ਨੇ ਕਿਹਾ ਪਖੰਡ ਛੱਡ, ਛੋਡੀ ਲੈ ਪਖੰਡਾ ਨਾਮ ਲਈਏ ਜਾਏ ਤਰੰਦਾ। ਜੇਕਰ ਤੂੰ ਨਾਮ ਜਪੂਗਾ ਤਾਂ ਤਰ ਸਕਦਾ। ਦੋਨੇ ਹੀ ਧਰਮ ਦੇ ਠੇਕੇਦਾਰਾਂ ਤੇ ਸਤਿਗੁਰੂ ਪਾਤਸ਼ਾਹ ਨੇ ਸੱਟ ਮਾਰੀ ਕਿ ਤੁਸੀਂ ਲੋਕਾਂ ਦੇ ਨਾਲ ਜ਼ੁਲਮ ਕਰ ਰਹੇ ਹੋ। ਮੱਥੇ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਕਹਿੰਦੇ ਮੱਥੇ ਤੇ ਟਿੱਕਾ ਲਾ ਲਿਆ ਔਰ ਕਖਾਈ ਧੋਤੀ ਜਿਹਦੇ ਤਿੰਨ ਹਿੱਸੇ ਲੱਕ ਦੇ ਨਾਲ ਲਟਕਾ ਕੇ ਉਹਨੂੰ ਕਖਾਈ ਧੋਤੀ ਕਹਿੰਦੇ। ਉਹ ਧੋਤੀ ਤੂੰ ਪਹਿਨਦਾ ਕਹਿੰਦੇ, ਹੱਥ ਛੁਰੀ ਜਗਤ ਕਸਾਈ, ਤੇ ਜਗਤ ਦਾ ਤੂੰ ਵੈਰੀ ਬਣਿਆ ਫਿਰਦਾ। ਭੇਸ ਤੇਰਾ ਧਾਰਮਿਕ ਹੈ ਪਰ ਹੱਥ 'ਚ ਛੁਰੀ ਹੈ। ਕਾਹਦੀ ਛੁਰੀ ਹੈ? ਕਿ ਤੂੰ ਤਾਂ ਲੋਕਾਂ ਦਾ ਖੂਨ ਦਾ ਵੈਰੀ ਹੈ। ਜਦੋਂ ਵੀ ਜੀਅ ਕਰਦਾ, ਜਿੱਥੇ ਵੀ ਦਾਅ ਲੱਗਦਾ, ਉੱਥੇ ਤੂੰ ਧੋਖਾ ਕਰ ਰਿਹਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਦੋਨੇ ਹੀ ਤੁਰਕ ਵੀ ਤੇ ਪੰਡਤ ਵੀ ਇਹ ਤਾਂ ਜਗਤ ਦੇ ਵੈਰੀ ਬਣ ਗਏ। ਨੀਲ ਬਸਤ ਪਹਿਰ ਹੋਵੇ ਪ੍ਰਵਾਨ, ਮਲੇਛ ਧਨ ਲੈ ਪੂਜੇ ਪ੍ਰਾਣ। ਕਹਿੰਦੇ ਉਹਨਾਂ ਨੇ ਪ੍ਰਵਾਨ ਕਰ ਲਿਆ, ਤੁਰਕਾਂ ਦੀ ਨੌਕਰੀ ਕਰਨ ਲਈ ਨੀਲੇ ਬਸਤਰ ਪਾ ਲਏ ਤੇ ਚੋਰੀ ਛਿਪੇ ਆਪਣੇ ਵੀ ਧਰਮ ਨੂੰ ਮੰਨਦੇ। ਮਲੇਛ ਧਨ ਲੈ ਪੂਜੇ ਪ੍ਰਾਣ। ਉਧਰੋਂ ਨੀਲੇ ਬਸਤਰ ਪਾ ਕੇ ਤੁਰਕਾਂ ਦੇ ਉਹਨਾਂ ਨੂੰ ਮੰਨ ਲਿਆ ਤੇ ਇੱਧਰ ਪ੍ਰਾਣਾਂ ਦੀ ਵੀ ਪੂਜਾ ਕਰ ਰਹੇ, ਉਹਨਾਂ ਤੋਂ ਮਲੇਛ ਤੋਂ ਧਨ ਲੈ ਰਹੇ। ਇਸੇ ਕਰਕੇ ਸਤਿਗੁਰੂ ਨੇ ਕਿਹਾ ਖੱਤਰੀਆ ਤੈ ਧਰਮ ਛੋਡਿਆ, ਮਲੇਛ ਭਾਖਿਆ ਗਈ। ਜਿਹੜਾ ਧਰਮ ਸੀ ਉਹ ਕਿਉਂ ਛੱਡਿਆ? ਕਿਉਂਕਿ ਜਿਹੜਾ ਖੱਤਰੀ ਸੀ ਉਹ ਵੀ ਲੋਭ ਦੇ ਵਿੱਚ ਆ ਗਿਆ, ਬ੍ਰਾਹਮਣ ਵੀ ਲੋਭ ਦੇ ਵਿੱਚ ਆ ਗਿਆ, ਵੈਸ਼ ਵੀ ਲੋਭ ਦੇ ਵਿੱਚ ਆ ਗਿਆ, ਸ਼ੂਦਰ ਵੀ ਲੋਭ ਦੇ ਵਿੱਚ ਆ ਗਿਆ। ਇਸੇ ਕਰਕੇ ਉਹਨਾਂ ਨੇ ਕਿਹਾ ਖੱਤਰੀਆ ਤੈ ਧਰਮ ਛੋਡਿਆ, ਮਲੇਛ ਭਾਖਿਆ ਗਈ। ਧਰਤੀ ਸਭ ਇੱਕ ਧਰਮ ਹੋਈ, ਧਰਮ ਕੀ ਗਤ ਗਈ। ਜਿਹੜੇ ਧਰਮ ਇੱਕੋ ਹੀ ਧਰਮ ਬਣ ਗਿਆ। ਕਾਹਦਾ ਧਰਮ? ਲਾਲਚ ਦਾ, ਵੈਸ਼ ਬਣ ਗਏ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਤਾਂ ਉਹਨਾਂ ਦੇ ਕਬੂਲ ਕਰ ਲਿਆ ਤੁਰਕਾਂ ਦੀ, ਤੇ ਚੋਰੀ ਛਿਪੇ ਤੂੰ ਪ੍ਰਾਣਾਂ ਨੂੰ ਵੀ ਪੂਜਦਾ ਹੈ। ਅਭਾਖਿਆ ਕਾ ਕੂਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਕਹਿੰਦੇ ਉੱਦਾਂ ਤੂੰ ਇਹ ਕਹਿੰਦਾ ਕਿ ਮੈਂ ਝਟਕਾ ਖਾ ਰਿਹਾ, ਜਿੱਦਾਂ ਦਾ ਤੂੰ ਖਾਊਂਗਾ ਉੱਦਾਂ ਦਾ ਹੀ ਤੇਰਾ ਮਨ ਦਾ ਸੁਭਾਅ ਬਣਨਾ। ਚੌਕੇ ਉੱਪਰ ਕਿਸੇ ਨਾ ਜਾਣਾ, ਕਿੱਦਾਂ ਦੀ ਤੂੰ ਕੰਮ ਕਰ ਰਿਹਾ। ਚੌਂਕਾ ਕਹਿੰਦਾ ਮੇਰਾ ਪਵਿੱਤਰ ਹੈ, ਉੱਤੇ ਬੈਠ ਗਿਆ, ਤੇ ਖਾਣਾ ਤੂੰ ਕੀ ਖਾ ਰਿਹਾ? ਕੂਠਾ ਬੱਕਰਾ ਖਾਣਾ, ਜਿਹੜਾ ਕੋਹ ਕੇ ਬੱਕਰਾ ਮਾਰਿਆ ਉਹ ਖਾਣਾ ਤੂੰ ਖਾ ਰਿਹਾ। ਤੇ ਫਿਰ ਤੇਰਾ ਉੱਦਾਂ ਦਾ ਹੀ ਸੁਭਾਅ ਬਣਨਾ, ਜੈਸਾ ਅੰਨ ਤੈਸਾ ਮਨ, ਤੇਰਾ ਮਨ ਵੀ ਉੱਦਾਂ ਦਾ ਬਣੂਗਾ। ਕਿਉਂਕਿ ਜਿਹੜਾ ਖੁਰਾਕ ਹੈ ਬੰਦੇ ਦੀ ਉਹ ਮਨ ਤੇ ਅਸਰ ਬਹੁਤ ਕਰਦੀ ਹੈ। ਇਸੇ ਕਰਕੇ ਤੂੰ ਕਹਿੰਦਾ ਹੈ ਕਿ ਮੇਰਾ ਜਿਹੜਾ ਚੁੱਲ੍ਹਾ ਚੌਕਾ ਮੈਂ ਸੁੱਚਮ ਕਰ ਲਈ ਹੈ, ਦੇ ਕੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੋਟ ਕੁੜਿਆਰ। ਤੂੰ ਕਹਿੰਦਾ ਨਿਰਾ ਝੂਠਾ ਬੰਦਾ ਹੈ, ਪਰ ਚੁੱਲ੍ਹਾ ਚੌਕਾ ਤੂੰ ਕਾਰਾਂ ਕਰਕੇ ਕਹਿੰਦਾ ਚੁੱਲ੍ਹਾ ਚੌਕਾ ਮੈਂ ਸੁੱਚਾ ਕਰ ਲਿਆ, ਹੁਣ ਇਹਦੇ ਨੇੜੇ ਨਾ ਕੋਈ ਆਵੇ। ਪਰ ਆਪ ਤਾਂ ਤੂੰ ਝੂਠਾ ਹੈ, ਤੇਰਾ ਮਨ ਜਿਹੜਾ ਹੈ ਖੋਟਾ ਹੈ, ਤੇਰੇ ਮਨ ਦੇ ਵਿੱਚ ਮੈਲ ਹੈ, ਤੇਰੇ ਹਿਰਦੇ ਦੇ ਵਿੱਚ ਸੁੱਚਮ ਕੋਈ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਸੁੱਚਾ ਹੈ ਹੀ ਨਹੀਂਗਾ, ਤੇ ਸੁੱਚਾ ਕੌਣ ਹੋ ਸਕਦਾ? ਸੁੱਚੇ ਦੇ ਬਾਰੇ 'ਚ ਪਾਤਸ਼ਾਹ ਪਹਿਲੇ ਸਮਝਾ ਰਹੇ ਹੈ, ਨਾਨਕ ਚੂਲੀਆ ਸੁੱਚੀਆ ਜੇ ਭਰ ਜਾਣੇ ਕੋਈ। ਚੂਲੀ ਕਰਨ ਦੇ ਨਾਲ ਤੂੰ ਜਿਹੜਾ ਕਹਿੰਦਾ ਮੈਂ ਸੁੱਚਾ ਹੋ ਗਿਆ, ਤੂੰ ਸੁੱਚਾ ਨਹੀਂ ਹੋ ਸਕਦਾ। ਸੁਰਤੇ ਚੂਲੇ ਗਿਆਨ ਕੀ ਜੋਗੀ ਕਾ ਜਤ ਹੋਏ। ਜਿਹੜੀ ਗਿਆਨ ਦੀ ਚੂਲੀ ਹੈ ਉਹਦੇ ਨਾਲ ਤੇਰੀ ਸੁਰਤ ਬਹੁਤ ਉੱਚੀ ਹੋਣੀ ਹੈ। ਤੇ ਜਿਹੜੇ ਇੰਦਰੀਆਂ ਨੂੰ ਕਾਬੂ ਕਰਨਾ ਉਹ ਜੋਗੀ ਦਾ ਚੂਲੀ ਹੈ, ਜੋਗ ਕਮਾਉਣਾ ਜੱਤ ਦਾ। ਬ੍ਰਾਹਮਣ ਚੂਲੀ ਸੰਤੋਖ ਕੀ ਗ੍ਰਹੀ ਕਾ ਸਤਦਾਨ। ਕਹਿੰਦੇ ਬ੍ਰਾਹਮਣ ਦੀ ਚੂਲੀ ਕੀ ਹੋਣੀ ਚਾਹੀਦੀ ਹੈ? ਸੰਤੋਖ ਦੀ, ਸਬਰ ਦੀ। ਜੇ ਸਬਰ ਹੀ ਹੈ ਨਹੀਂ, ਦੂਸਰੇ ਦੀ ਮਾਇਆ ਤੇ ਨਿਗਾਹ ਹੈ, ਤਾਂ ਫਿਰ ਤੂੰ ਸੁੱਚਾ ਕਿੱਥੋਂ ਹੋ ਸਕਦਾ? ਗਿਰਹੀ ਕਾ ਸਤਦਾਨ, ਜਿਹੜਾ ਗ੍ਰਸਤੀ ਹੈ ਉਹ ਆਪਣੇ ਗ੍ਰਸਤ ਦੇ ਵਿੱਚ ਪੱਕਾ ਹੋਵੇ, ਜੋ ਉਹਦੇ ਕੋਲੋਂ ਕੋਈ ਸਰਦਾ ਉਹ ਦੇਵੇ, ਨਹੀਂ ਤਾਂ ਆਪਣੇ ਦੂਸਰੇ ਦੇ ਨਾਲ ਉਹਦਾ ਗਲਤ ਕੋਈ ਰਿਸ਼ਤਾ ਨਹੀਂ ਹੋਣਾ ਚਾਹੀਦਾ, ਤਾਂ ਸੁੱਚਮਤਾ ਹੋ ਸਕਦੀ ਹੈ। ਰਾਜੇ ਚੂਲੀ ਨਿਆਇ ਕੀ ਪੜਿਆ ਸੱਚਾ ਧਿਆਨ। ਜਿਹੜਾ ਰਾਜਾ ਹੈ ਜੇਕਰ ਉਹ ਇਨਸਾਫ ਨਹੀਂ ਕਰਦਾ, ਨਿਆਂ ਨਹੀਂ ਕਰਦਾ, ਤਾਂ ਉਹ ਸੁੱਚਾ ਨਹੀਂ ਹੋ ਸਕਦਾ। ਪੜਿਆ ਸੱਚ ਧਿਆਨ। ਤੇ ਜੇਕਰ ਆਪਾਂ ਕਹੀਏ ਪੜ੍ਹਿਆ ਲਿਖਿਆ ਜਿਹੜਾ ਵਿਦਵਾਨ ਹੈ ਉਹਦਾ ਵਿਚਾਰ ਜਿਹੜਾ ਸੱਚਾ ਹੋਣਾ ਚਾਹੀਦਾ, ਉਹਦਾ ਵਿਵੇਕ ਇੰਨਾ ਉੱਚਾ ਹੋਣਾ ਚਾਹੀਦਾ ਕਿ ਦੂਸਰੇ ਦੇ ਨਾਲ ਉਹ ਕੋਈ ਧੋਖਾ ਨਾ ਕਰੇ।
ਪਰ ਇੱਥੇ ਤਾਂ ਕਹਿੰਦੇ ਸਾਰਾ ਕੁਛ ਹੀ ਤੂੰ ਕੂੜ ਦੇ ਨਾਲ ਕਰ ਰਿਹਾ। ਮਾਣਸ ਖਾਣੇ ਕਰੇ ਨਵਾਜ, ਛੁਰੀ ਬਗਾਇਨ ਤਿਨ ਗਲ ਤਾਗ, ਤਿਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੀ ਆਵੇ ਉਹੀ ਸਾਧ। ਤੇਰਾ ਤਾਂ ਸਾਰਾ ਕੁਛ ਹੀ ਕੂੜ ਦਾ ਹੈ। ਨਮਾਜ਼ ਪੜ੍ਹ ਰਿਹਾ ਪਰ ਖੂਨ ਪੀ ਰਿਹਾ ਲੋਕਾਂ ਦਾ, ਤੂੰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ। ਇਸੇ ਕਰਕੇ ਉਹ ਕਹਿੰਦੇ ਵੀ ਤੂੰ ਜਿਹੜੀਆਂ ਚੂੜੀਆਂ ਸੁੱਟ ਰਿਹਾ, ਇਹ ਚੂੜੀਆਂ ਸੁੱਚਮ ਦੀਆਂ ਨਹੀਂ। ਚੂੜੀ ਤਾਂ ਕਹਿੰਦੇ ਪਾਣੀ ਚਿੱਤ ਨਾ ਧੋਪੇ ਮੁਖ ਪੀਤੇ ਤਿਖ ਜਾਏ। ਜਿਹੜਾ ਤੂੰ ਪਾਣੀ ਪੀਤਾ, ਇਹਦੇ ਨਾਲ ਤੇਰਾ ਮੁਖ ਤਾਂ ਧੋ ਹੋ ਗਿਆ, ਤੇਰੀ ਪਿਆਸ ਜਿਹੜੀ ਤਨ ਦੀ ਜਾ ਸਕਦੀ ਹੈ, ਪਰ ਮਨ ਨਹੀਂ ਇਹਦੇ ਨਾਲ ਧੋ ਹੋਣਾ, ਮਨ ਨਹੀਂ ਧੋਤਾ ਜਾਣਾ। ਇਸੇ ਕਰਕੇ ਉਹਨਾਂ ਨੇ ਪਾਣੀ ਨੂੰ ਪਿਤਾ ਕਿਹਾ ਸੀ, ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਪਾਣੀ ਨੂੰ ਇਸੇ ਕਰਕੇ ਪਿਤਾ ਕਿਹਾ ਕਿ ਪਾਣੀ ਤੋਂ ਹੀ ਸਾਰੀ ਦੁਨੀਆ ਪੈਦਾ ਹੋਈ ਹੈ ਤੇ ਪਾਣੀ ਨੇ ਹੀ ਇਸ ਨੂੰ ਖਤਮ ਕਰਨਾ ਹੈ ਤੇ ਪਾਣੀ ਤੋਂ ਹੀ ਸਭ ਕੁਝ ਪੈਦਾ ਹੋ ਰਿਹਾ। ਤੂੰ ਉਸੇ ਪਾਣੀ ਦੀਆਂ ਚੂੜੀਆਂ ਕਰਕੇ ਕਹਿੰਦਾ ਮੈਂ ਸੁੱਚਾ ਹੋ ਗਿਆ, ਲੋਕਾਂ ਨਾਲ ਠੱਗੀਆਂ ਕਰਦਾ, ਚੋਰੀਆਂ ਕਰਦਾ। ਇਸ ਕਰਕੇ ਉਹ ਕਹਿੰਦੇ ਮਤ ਪਿੱਟੇ ਵੇ ਮਤ ਪਿੱਟੇ, ਇਹ ਅੰਨ ਅਸਾਡਾ ਫਿੱਟੇ। ਜਿਸ ਨੂੰ ਤੂੰ ਕਹਿੰਦਾ ਕਿ ਮੇਰੇ ਨੇੜੇ ਨਾ ਆਵੇ, ਮੈਨੂੰ ਭਿੱਟ ਨਾ ਚੜ੍ਹ ਜਾਵੇ, ਇਹ ਤਾਂ ਤੁਹਾਡਾ ਅੰਨ ਜਿਹੜਾ ਹੈ ਜਿਸ ਦਾ ਤੁਸੀਂ ਖਾ ਰਹੇ ਹੈ ਰਾਸ ਕੂੜ ਦੀ ਵਪਾਰ ਦੀ, ਇਹ ਤਾਂ ਪਹਿਲਾਂ ਹੀ ਝੂਠਾ ਹੈ, ਇਹ ਸੁੱਚਾ ਹੋ ਹੀ ਨਹੀਂ ਸਕਦਾ। ਇਸ ਕਰਕੇ ਜੇਕਰ ਉਹ ਕਹਿੰਦੇ ਮਨ ਤਨ ਫਿੱਟੇ ਫੇੜ ਕਰੇਨ, ਮਨ ਝੂਠੇ ਚੂੜੀ ਪਰੇਨ। ਤੂੰ ਚੂੜੀਆਂ ਜਿਹੜੀਆਂ ਕਰਦਾ ਫਿਰਦਾ, ਤੇਰਾ ਮਨ ਤਾਂ ਝੂਠਾ ਹੈ। ਤਨ ਫਿੱਟੇ ਫੇੜ ਕਰੇਨ, ਤੇਰਾ ਤਨ ਜਿਹੜਾ ਹੈ ਜਿੰਨਾ ਮਰਜ਼ੀ ਤੂੰ ਇਸ ਨੂੰ ਸਾਫ਼ ਕਰ ਲੈ, ਜਿੰਨੀ ਦੇਰ ਤੱਕ ਚਿੱਤ ਦੇ ਵਿੱਚ ਤੇਰੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ, ਲੋਕਾਂ ਦੇ ਪਾਣੀ ਤੋਂ ਚੂੜੀ ਦੇ ਨਾਲ ਪਾਣੀ ਦੇ ਨਾਲ ਚੂੜੀਆਂ ਕਰਕੇ ਹੱਥ ਧੋ ਕੇ ਪਵਿੱਤਰ ਨਹੀਂ ਬਣ ਸਕਦਾ। ਇਸ ਕਰਕੇ ਜੇਕਰ ਤੂੰ ਅਸਲੀ ਪਵਿੱਤਰ ਬਣਨਾ ਹੈ ਤਾਂ ਸਤਿਗੁਰੂ ਸਮਝਾ ਰਹੇ, ਕਹੋ ਨਾਨਕ ਸੱਚ ਧਿਆਈਏ, ਸੱਚ ਹੋਵੇ ਤਾਂ ਸੱਚ ਪਾਈਏ। ਜੇਕਰ ਉਸ ਸੱਚੇ ਨੂੰ ਧਿਆਵਾਂਗੇ ਤਾਂ ਫਿਰ ਸੱਚ ਜਿਹੜੀ ਹੈ ਉਹਦੇ ਨਾਲ ਸੁੱਚਮ ਆਉਣੀ ਹੈ, ਨਹੀਂ ਤਾਂ ਸੱਚ ਸੁੱਚਮ ਨਹੀਂ ਹੋ ਸਕਦੀ। ਹੁਣ ਜਿਹੜੀ ਇੱਥੇ ਅਸਲੀ ਤੇ ਨਕਲੀ ਦੀ ਪਛਾਣ ਹੈ, ਅਸੀਂ ਕਹਿੰਦੇ ਹਾਂ ਕਿ ਉਹਨੇ ਬੁਰਕਾ ਪਾਇਆ, ਭੇਖ ਧਾਰਿਆ, ਹੁਣ ਨਕਲੀ ਤੇ ਅਸਲੀ ਦਾ ਪਤਾ ਕਿੱਦਾਂ ਲੱਗੇ? ਸੋ ਨਕਲੀ ਤੇ ਅਸਲੀ ਦਾ ਪਤਾ ਕਰਨ ਲਈ ਭਾਈ ਗੁਰਦਾਸ ਜੀ ਆਪਣੇ ਵਾਰ ਦੇ ਵਿੱਚ ਲਿਖਦੇ ਹੈ ਕਿ ਗੁੱਛਾ ਹੋਏ ਧਰੇਨ ਤਰਕੰਨਿਆ ਕਿਉ ਬੁੜੀਏ ਦਾਖੇ, ਅੱਕੇ ਕੇਰੀ ਖੱਖੜੀ ਕੋਈ ਅੰਬ ਨਾ ਆਖੇ। ਗਹਿਣੇ ਜਿਉ ਜਰਪੇਸ਼ ਦੇ ਨਹੀਂ ਸੋਨਾ ਸਾਖੇ, ਫਟਕ ਨਾ ਪੂਜਨ ਹੀਰਿਆਂ ਹੋਏ ਭਰੇ ਵਿਆਪੇ। ਧੌਲੇ ਦਿਸਨ ਸ਼ਾਹ ਦੁੱਧ ਸਾਧੋਂ ਗੁਣ ਗਾਖੇ, ਤੇ ਉਹ ਸਾਧ ਅਸਾਧ ਪਰਖਿਅਨ ਕਰਤੂਤ ਸੁਪਾਖੇ। ਇਹਨਾਂ ਦੀ ਪਛਾਣ ਲਈ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਦੱਸ ਰਹੇ ਕਿ ਅਸਲੀ ਤੇ ਨਕਲੀ ਦਾ ਪਤਾ ਕਿੱਦਾਂ ਲੱਗੂਗਾ, ਕਿਉਂਕਿ ਨਮਾਜ਼ ਜਿਹੜਾ ਪੜ੍ਹ ਰਿਹਾ ਲੋਕਾਂ ਨੂੰ ਲੱਗਦਾ ਕਿ ਧਾਰਮਿਕ ਹੈ, ਜਨੇਊ ਪਾਇਆ, ਮੱਥੇ ਤਿਲਕ ਲਾਇਆ, ਧੋਤੀ ਲਾਈ ਹੈ, ਇਸ ਕਰਕੇ ਇਹਨਾਂ ਤੋਂ ਬਚਣ ਲਈ ਉਹ ਕਹਿੰਦੇ ਗੁੱਛਾ ਹੋਏ ਤਰਕੰਨਿਆਂ ਕਿ ਬੁੜੀਏ ਦਾਖੇ। ਕਹਿੰਦੇ ਤਰਕੰਨਿਆਂ ਦਾ ਗੁੱਛਾ ਜਿਹੜਾ ਟਿਕਾਣੂ ਦਾ ਗੁੱਛਾ ਜਿਹਨੂੰ ਕਹਿੰਦੇ ਅਸੀਂ, ਡੇਕ ਨੂੰ ਜੋ ਲੱਗੇ ਹੋਏ ਹੈ, ਉਹਨਾਂ ਨੂੰ ਅਸੀਂ ਦਾਖਾ ਨਹੀਂ ਕਹਿ ਸਕਦੇ, ਉਹ ਦਾਖਾ ਨਹੀਂ ਹੋ ਸਕਦੀਆਂ। ਅੱਕੇ ਕੇਰੀ ਖੱਖੜੀ ਕੋਈ ਅੰਬ ਨਾ ਆਖੇ। ਜਿਹੜੀ ਅੱਕ ਨੂੰ ਖੱਖੜੀ ਲੱਗੀ ਹੈ ਉਹਨੂੰ ਕੋਈ ਅੰਬ ਨਹੀਂ ਕਹਿ ਸਕਦਾ। ਗਹਿਣੇ ਜੋਜਰ ਪੇਸ਼ ਦੇ ਨਹੀਂ ਸੋਨਾ ਸਾਖੇ। ਜਿਹੜੇ ਮਲੰਮੇ ਦੇ ਗਹਿਣੇ ਬਣਾਏ ਹੁੰਦੇ ਹੈ ਉਹ ਸੋਨਾ ਨਹੀਂ ਹੋ ਸਕਦੇ। ਫਟਕ ਨਾ ਪੂਜਨ ਹੇਰਿਆਂ ਕੋਈ ਭਰੇ ਵਿਆਪੇ। ਜਿਹੜਾ ਕ੍ਰਿਸਟਲ ਹੈ, ਜਿਹਨੂੰ ਬਲੌਰ ਵੀ ਕਹਿੰਦੇ ਆ, ਉਹਦੀ ਬੇਸ਼ੱਕ ਜਿੰਨੀ ਮਰਜ਼ੀ ਚਮਕ ਹੋਵੇ ਪਰ ਉਹ ਹੀਰੇ ਨਹੀਂ ਹੋ ਸਕਦੇ। ਧੌਲੇ ਦਿਸਨ ਸ਼ਾਹ ਦੁੱਧ ਸਾਧੋਂ ਗੁਣ ਗਾਖੇ। ਕਹਿੰਦੇ ਲੱਸੀ ਤੇ ਦੁੱਧ ਵੀ ਇੱਕੋ ਜਿਹਾ ਨਜ਼ਰ ਆਉਂਦੇ ਹੈ ਪਰ ਗੁਣ ਅਲੱਗ-ਅਲੱਗ। ਜਦੋਂ ਗੁਣ ਦੇਖਾਂਗੇ ਤਾਂ ਪਤਾ ਲੱਗ ਜਾਊਗਾ ਕਿ ਦੁੱਧ ਕੀ ਹੈ ਤੇ ਲੱਸੀ ਕੀ ਹੈ। ਦਿਸਦੇ ਤਾਂ ਦੋਨੇ ਚਿੱਟੇ ਹੈ। ਤੇ ਉਹ ਸਾਧ ਅਸਾਧ ਪਰਖਿਅਨ ਕਰਤੂਤ ਸੁਭਾਖੇ। ਕਰਤੂਤ ਕੀ ਦੇਖਣੀ ਹੈ ਕਿ ਕੋਮਲਤਾ ਹੈ, ਦਿਆਲਤਾ ਹੈ। ਜੇ ਕੋਮਲਤਾ ਹੈ ਨਹੀਂ, ਮਠਾਸ ਹੀ ਹੈ ਨਹੀਂ, ਵੰਡ ਕੇ ਛਕਣ ਦੀ ਕਰਤੂਤ ਹੀ ਹੈ ਨਹੀਂ, ਸੁਭਾਅ ਹੀ ਹੈ ਨਹੀਂ, ਕਿਰਤ ਕਰਨ ਦਾ ਸੁਭਾਅ ਹੈ ਨਹੀਂ, ਲੁੱਟਣ ਦਾ ਸੁਭਾਅ ਹੈ, ਤਾਂ ਫਿਰ ਕਹਿੰਦੇ ਇਹ ਅਸਾਧ ਹੈ, ਸਾਧ ਨਹੀਂ। ਸਾਧ ਉਹ ਹੈ ਜਿਨ੍ਹਾਂ ਨੇ ਮਨ ਨੂੰ ਸਾਧ ਲਿਆ। ਸੋ ਸਤਿਗੁਰੂ ਪਖੰਡ ਦੇ ਜਿਹੜੇ ਲੋਕ ਪਖੰਡ ਕਰਕੇ ਲੋਕਾਂ ਨੂੰ ਦੁਖੀ ਕਰ ਰਹੇ ਸੀ, ਉਸ ਵੇਲੇ ਦੇ ਪਖੰਡੀਆਂ ਤੇ ਉਹਨਾਂ ਨੇ ਚੋਟ ਮਾਰੀ ਹੈ, ਕਿਉਂਕਿ ਭਗਤੀ ਲਹਿਰ ਨੇ ਜੋ ਕੁਰੀਤੀਆਂ ਸੀਗੀਆਂ ਉਹਨਾਂ ਨੂੰ ਉਸ ਵੇਲੇ ਡਟ ਕੇ ਭੰਡਿਆ। ਕਿਸੇ ਰਾਜੇ ਰਾਣੇ ਤੋਂ ਡਰੇ ਨਹੀਂ, ਕਿਉਂਕਿ ਸੱਚ ਜਿਹੜਾ ਉਹਨਾਂ ਦੇ ਪੱਲੇ ਸੀ, ਕਿਉਂਕਿ ਉਹਨਾਂ ਨੂੰ ਡਰ ਹੀ ਨਹੀਂ ਹੁੰਦਾ। ਇਸੇ ਕਰਕੇ ਬਾਬਰ ਨੂੰ ਜਾਬਰ ਉਹ ਕਹਿਣ ਦੀ ਤਾਕਤ ਰੱਖਦੇ ਹੈ। ਸੋ ਇਹੋ ਜਿਹੇ ਪਖੰਡ ਕਰਕੇ ਬਾਣਾ ਪਾ ਕੇ ਉਹਦੇ ਵਿੱਚ ਜਿਹੜੇ ਚੋਰਾਂ ਵਾਲੇ ਕੰਮ ਕਰਨੇ, ਡਾਕੂਆਂ ਵਾਲੇ ਕੰਮ ਕਰਨੇ, ਲੋਕਾਂ ਦਾ ਖੂਨ ਪੀਣਾ, ਇਹ ਜਿਹੜੀਆਂ ਆਦਤਾਂ ਸੀ ਉਹਨਾਂ ਨੂੰ ਛੱਡਣ ਲਈ ਗੁਰੂ ਜੀ ਨੇ ਇਹ ਸ਼ਬਦ ਉਚਾਰਿਆ ਆਸਾ ਦੀ ਵਾਰ ਦੇ ਵਿੱਚ। ਸੋ ਇਸ ਸ਼ਬਦ ਤੋਂ ਸਿੱਖਦੇ ਹੋਏ ਅਸੀਂ ਵੀ ਲੋਕਾਂ ਦੇ ਨਾਲ ਧੋਖਾ ਕਰਨ ਲਈ ਜੋ ਕੰਮ ਕਰ ਰਹੇ ਹਾਂ ਇਹਨੂੰ ਤਿਆਗੀਏ, ਆਪਣੇ ਮਨ ਨੂੰ ਇੰਨਾ ਪਵਿੱਤਰ ਕਰੀਏ ਕਿ ਭੋਰਾ ਵੀ ਜਿਹੜੀ ਹੈ ਮੋਹ ਸਾਡਾ ਨਾ ਹੋਵੇ, ਬਰਾਗ ਦੇ ਵਿੱਚ ਜਾਈਏ, ਕਿਉਂਕਿ ਪਰਮ ਬਰਾਗ ਹੈ, ਤਿਆਗ ਬਰਾਗ ਹੈ। ਪਦਾਰਥਾਂ ਦਾ ਮੋਹ ਛੱਡਣਾ, ਰਿਸ਼ਤੇ ਨਾਤਿਆਂ ਦਾ ਮੋਹ ਛੱਡਣਾ ਤਾਂ ਹੀ ਹੈ, ਨਹੀਂ ਤਾਂ ਬਾਣਾ ਜਿਹੜਾ ਮਰਜ਼ੀ ਪਾ ਲਈਏ, ਬਾਣੇ ਨਾਲ ਕੁਛ ਨਹੀਂ ਬਣਨਾ, ਲੋਕਾਂ ਨੂੰ ਲੋਕ ਦਿਖਾਵਾ ਹੈ। ਇਸ ਕਰਕੇ ਜਿੰਨਾ ਵੀ ਉਹ ਕਹਿੰਦੇ ਤੂੰ ਬਾਣਾ ਜਿੱਦਾਂ ਦਾ ਮਰਜ਼ੀ ਪਾ ਲਾ, ਲੇਕਿਨ ਜੇ ਨਾਮ ਨਹੀਂ ਤੇਰੇ ਪੱਲੇ ਤਾਂ ਕੁਛ ਨਹੀਂ ਪੱਲੇ ਤੇਰੇ। ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੀ ਜ਼ਿੰਦਗੀ ਦੇ ਵਿੱਚ ਢਲਣ ਲਈ, ਲੋਕਾਂ ਦੇ ਨਾਲ ਅੱਛਾ ਵਿਵਹਾਰ ਕਰਨ ਲਈ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਕਿ ਉਹ ਕਿਰਪਾ ਕਰਨ, ਆਪਣੀ ਕੋਮਲਤਾ ਬਖਸ਼ਣ, ਸਵਾਸਾਂ ਦੀ ਪੂੰਜੀ ਦੇ ਨਾਲ ਲੋਕਾਂ ਦੇ ਨਾਲ ਪਿਆਰ ਦੇ ਨਾਲ ਪੇਸ਼ ਆਇਆ ਜਾ ਸਕੇ, ਨਿਮਰਤਾ ਦੇ ਨਾਲ ਰਿਹਾ ਜਾ ਸਕੇ। ਇਹੋ ਹੀ ਸਿੱਖਿਆ ਲੈਂਦੇ ਹੋਏ ਇਹ ਵੀ ਅਰਦਾਸ ਬੇਨਤੀ ਕਰੀਏ ਕਿ ਅਸੀਂ ਪਾਪੀ ਹਾਂ, ਅਵਗੁਣੀ ਹਾਂ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ।
ਇਹੋ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।